ਜੀ।
ਚੰਦੀ ਸਾਹਿਬ, ਗੱਲ ਇਹ ਵੀ ਉਹਦੇ ਨਾਲ ਹੀ ਜੁੜਦੀ, ਮਿਲਦੀ ਜੁਲਦੀ ਹੈ। ਇਹਨੂੰ ਆਪਾਂ ਮਤਲਬ ਆਪਾਂ ਪਾਸੇ ਨਹੀਂ ਲਿਜਾ ਸਕਦੇ, ਕਿਉਂਕਿ ਰਾਮ ਰਹੀਮ ਜਿਹੜਾ ਹੈਗਾ, ਰਾਮ ਰਹੀਮ ਵੀ ਉਹ ਸ਼ਖਸ ਹੈ ਜਿਸ ਸ਼ਖਸ ਨੇ ਸਾਡੇ ਬਾਪ ਦੀ ਜਿਹੜੀ ਹੈ ਗੈਰਤ ਨੂੰ ਹੱਥ ਪਾਇਆ ਹੈ।
ਬਿਲਕੁਲ ਜੀ।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ ਹੈ। ਅਰੇ ਤੱਥ ਹੁਣ ਕਿਸੇ ਤੋਂ ਲੁਕਿਆ ਛੁਪਿਆ ਨਹੀਂ। ਇਹ ਤੱਥ ਬਿਲਕੁਲ ਸਪਸ਼ਟ ਸਾਹਮਣੇ ਆ ਗਿਆ ਹੈ। ਇਹ ਉਦੋਂ ਸਾਹਮਣੇ ਆਉਂਦਾ ਜਦੋਂ ਪ੍ਰਦੀਪ ਕਲੇਰ ਨਾਂ ਦਾ ਇੱਕ ਵਿਅਕਤੀ, ਜਿਹੜਾ ਬਹੁਤ ਕਰੀਬੀ ਸੀ ਇਹਨਾਂ ਦੀ, ਜਿਹੜੀ ਨੈਸ਼ਨਲ ਕਮੇਟੀ ਹੈ ਉਹਦਾ ਮੈਂਬਰ ਸੀ।
ਜੀ ਜੀ।
ਤਿੰਨ ਬੰਦਿਆਂ ਦੀ ਚਰਚਾ ਹੁੰਦੀ ਹੈ ਇਸ ਕੇਸ ਦੇ ਵਿੱਚ, ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲੇ ਮਾਮਲੇ ਦੇ ਵਿੱਚ। ਰਾਮ ਰਹੀਮ ਹੋ ਗਿਆ ਮੇਨ ਹੈ, ਔਰ ਰਾਮ ਰਹੀਮ ਦੇ ਨਾਲ ਤਿੰਨ ਬੰਦੇ ਹੈ, ਜਿਨ੍ਹਾਂ ਦੇ ਵਿੱਚ ਇੱਕ ਪ੍ਰਦੀਪ ਕਲੇਰ ਹੈ, ਇੱਕ ਸੰਦੀਪ ਬਰੇਟਾ ਹੈ ਤੇ ਇੱਕ ਹਰਸ਼ ਧੂਰੀ ਹੈ।
ਜੀ।
ਇਹਨਾਂ ਤਿੰਨਾਂ ਬੰਦਿਆਂ ਦਾ ਨਾਮ ਆਉਂਦਾ ਹੈ। ਸੰਦੀਪ ਬਰੇਟਾ ਤੇ ਹਰਸ਼ ਧੂਰੀ ਕਿੱਥੇ ਹੈ, ਉਹਨਾਂ ਦਾ ਕੋਈ ਪਤਾ ਨਹੀਂ। ਲੇਕਿਨ ਜਿਹੜਾ ਆਪਣਾ ਪ੍ਰਦੀਪ ਕਲੇਰ ਹੈ, ਇਹ ਕਹਿੰਦੇ ਆ ਜੀ ਗ੍ਰਿਫਤਾਰ ਕਰ ਲਿਆ, ਪੰਜਾਬ ਪੁਲਿਸ ਕਹਿੰਦੀ ਹੈ, ਲੇਕਿਨ ਪਤਾ ਇਹ ਲੱਗਿਆ ਕਿ ਗ੍ਰਿਫਤਾਰ ਨਹੀਂ ਹੋਇਆ। ਅਸਲ ਦੇ ਵਿੱਚ ਇੱਕ ਅੰਡਰਸਟੈਂਡਿੰਗ ਦੇ ਨਾਲ ਇਹਨੇ ਸਰੈਂਡਰ ਕੀਤਾ ਸੀ। ਅਯੁੱਧਿਆ ਦੇ ਵਿੱਚ ਜਦੋਂ ਉੱਥੇ ਆ ਤੁਹਾਡਾ ਮੰਦਰ ਵਾਲਾ ਚੱਲਦਾ ਸੀਗਾ ਉਦਘਾਟਨ ਵਗੈਰਾ, ਉਦੋਂ ਕਹਿੰਦੇ ਇੱਕ ਥਾਂ ਦੇ ਉੱਤੇ ਬੰਦਾ ਉੱਥੇ ਕਾਰ ਸੇਵਾ ਕਰ ਰਿਹਾ ਹੈ, ਉੱਥੇ ਇਹ ਕੋਈ ਲੰਗਰ ਵਗੈਰਾ ਬਣਵਾ ਰਿਹਾ ਹੈ ਜਾਂ ਕੋਈ ਆਪਣੀ ਚੜਾਵਾ ਚੜਾਉਂਦਾ ਹੈ। ਔਰ ਇਹਨੇ ਉਹਦੀ ਵਿੱਚ ਜਿਹੜੀ ਹੈ ਬਕਾਇਦਾ ਵੀਡੀਓਗ੍ਰਾਫੀ ਕਰਵਾਈ ਤੇ ਫਿਰ ਉਹ ਆਪਣੇ ਸੋਸ਼ਲ ਮੀਡੀਆ ਜਿਹੜਾ ਪਲੇਟਫਾਰਮ ਆ ਉਹਦੇ ਤੇ ਪਾਤੀ। ਪੁਲਿਸ ਨੂੰ ਪਤਾ ਲੱਗ ਗਿਆ, ਇਹਨੂੰ ਲੈ ਆਏ। ਉਹ ਕਹਿੰਦੇ ਜੀ ਇਹਨੂੰ ਅਸੀਂ ਗੁੜਗਾਉਂ ਤੋਂ ਗ੍ਰਿਫਤਾਰ ਕਰ ਲਿਆ। ਇੱਥੇ ਆ ਗਿਆ। ਇੱਥੇ ਆ ਕੇ ਇਹਨੂੰ ਜਿੰਨਾ ਕੋਈ ਕੇਸਾਂ ਦੇ ਵਿੱਚ ਇਨਵੋਲਵ ਕਰਨਾ ਸੀ ਕੀਤਾ, ਇਹਦਾ ਰਿਮਾਂਡ ਲਿਆ, ਪੁੱਛਗਿੱਛ ਕੀਤੀ, ਜੇਲ੍ਹ ਭੇਜਤਾ। ਤੇ ਫਿਰ ਜੇਲ੍ਹ ਦੇ ਅੰਦਰੋਂ ਚੰਦੀ ਸਾਹਿਬ ਇਸ ਬੰਦੇ ਨੇ ਕਿਹਾ ਜੀ ਮੈਂ ਸੱਚ ਦੱਸਣਾ ਚਾਹੁੰਦਾ, ਤੇ ਇਹਨੇ ਫਿਰ ਉਹ ਸੱਚ ਜਿਹੜਾ ਹੈਗਾ ਉਹ ਆਪਣਾ ਜਿਹੜਾ 164 ਦਾ ਬਿਆਨ, ਜਿਹਨੂੰ ਆਪਾਂ ਕਹਿ ਸਕਦੇ ਹਾਂ CrPC ਦੀ ਧਾਰਾ ਹੈ, ਪੁਰਾਣੀ ਧਾਰਾ 164, ਇੱਕ ਕਬੂਲਨਾਮਾ ਹੁੰਦਾ, ਉਹਨੇ ਉਹ ਕਬੂਲਨਾਮਾ ਕੀਤਾ ਅਦਾਲਤ ਦੇ ਸਾਹਮਣੇ। ਇਹ ਕਬੂਲਨਾਮੇ ਦੇ ਵਿੱਚ ਕੀ ਕਹਿੰਦਾ ਹੈ? ਸਿੱਖ ਪ੍ਰਚਾਰਕ ਹਰਜਿੰਦਰ ਸਿੰਘ ਮਾਝੀ, ਉਹ ਪਿੰਡ ਜਵਾਹਰ ਸਿੰਘ ਵਾਲੇ ਦੇ ਵਿੱਚ ਜਾ ਕੇ ਆਪਣੇ ਦੀਵਾਨ ਲਾਉਂਦਾ, ਉੱਥੇ ਪ੍ਰਚਾਰ ਕਰਦਾ ਹੈ। ਉਹ ਸਿੱਖੀ ਦਾ ਪ੍ਰਚਾਰ ਕਰਦਾ, ਗੁਰੂ ਗ੍ਰੰਥ ਸਾਹਿਬ ਦੀ ਮਹਿਮਾ ਦੇ ਬਾਰੇ ਜ਼ਿਕਰ ਕਰਦਾ ਹੈ। ਜਦੋਂ ਉਹ ਜ਼ਿਕਰ ਕਰਦਾ ਤਾਂ ਜਿਹੜੇ ਡੇਰਾ ਪ੍ਰੇਮੀ ਹੈ ਉਸ ਪਿੰਡ ਦੇ, ਉਹਨਾਂ ਨੂੰ ਸਮਝ ਪੈਂਦੀ ਹੈ ਕਿ ਅਸੀਂ ਕਿਤੇ ਹੋਰ ਤੁਰੇ ਫਿਰਦੇ ਹਾਂ, ਜਿਹੜਾ ਬਾਬਾ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਣੀ ਦਰਜ ਹੈ, ਭਗਤਾਂ ਦੀ ਬਾਣੀ ਦਰਜ ਹੈ, ਗੁਰੂਆਂ ਦੀ ਬਾਣੀ ਦਰਜ ਹੈ, ਇਹਦੀ ਤੇ ਇੱਕ ਜਿਹੜੀ ਹੈ ਲਹਿਰ ਹੀ ਹੋਰ ਹੈ।
ਜੀ ਜੀ।
ਇਹ ਤਾਂ ਸਾਨੂੰ ਮਨੁੱਖਤਾ ਵਾਲੇ ਪਾਸੇ ਲੈ ਕੇ ਜਾਂਦੀ ਹੈ। ਤੇ ਉਸ ਵੇਲੇ ਚੰਦੀ ਸਾਹਿਬ ਕਹਿੰਦੇ ਉਹਨਾਂ ਦੇ ਗਲਾਂ ਦੇ ਵਿੱਚ ਜਿਹੜੇ ਲੌਕਟ ਪਾਏ ਸੀ ਨਾ, ਉਹਨਾਂ ਨੇ ਲੌਕਟ ਲਾਹ ਲਾਹ ਕੇ ਤੇ ਸੁੱਟਤੇ ਸੀ। ਇਹ ਇਨਫੋਰਮੇਸ਼ਨ ਜਦੋਂ ਡੇਰੇ ਸੱਚੇ ਸੌਦੇ ਦੇ ਵਿੱਚ ਪਹੁੰਚਦੀ ਹੈ ਤੇ ਪ੍ਰਦੀਪ ਕਲੇਰ ਕਹਿੰਦਾ ਕਿ ਅਸੀਂ ਬੈਠੇ ਹਾਂ ਕੁਝ ਲੋਕ, ਜਿਹਦੇ ਵਿੱਚ ਡੇਰਾ ਮੁਖੀ ਵੀ ਬੈਠਾ ਹੈ ਤੇ ਉਹਦੇ ਵਿੱਚ ਹਨੀਪ੍ਰੀਤ ਵੀ ਬੈਠੀ ਹੈ।
ਜੀ।
ਤੇ ਹਨੀਪ੍ਰੀਤ ਫਿਰ ਕਹਿੰਦੀ ਹੈ ਕਿ ਸਾਡੇ ਗੁਰੂ ਦੀ ਬੇਇੱਜ਼ਤੀ ਕੀਤੀ ਹੈ ਹਰਜਿੰਦਰ ਸਿੰਘ ਮਾਝੀ ਨੇ, ਜੇ ਕੁਝ ਕਿਹਾ ਤੇ ਲੋਕਾਂ ਨੇ ਲਾਕਟ ਕੱਢ ਕੱਢ ਕੇ ਲਾਹ ਕੇ ਮਾਰੇ।
ਜੀ।
ਤੇ ਜਿਵੇਂ ਸਾਡੇ ਗੁਰੂ ਦੀ ਬੇਪਤੀ ਹੋਈ ਹੈ, ਉਸੇ ਤਰੀਕੇ ਸਿੱਖਾਂ ਦੇ ਗੁਰੂ ਦੀ ਵੀ ਬੇਪਤੀ ਕਰੋ।
ਹੂੰ ਹੂੰ
ਉਹ ਉੱਥੋਂ ਕਹਿੰਦੇ ਵੀ ਇਹ ਫੈਸਲਾ ਹੁੰਦਾ ਕਿ ਗੁਰੂ ਗ੍ਰੰਥ ਸਾਹਿਬ ਨੂੰ ਜਿਹੜਾ ਹੈਗਾ ਉਹ ਟਾਰਗੇਟ ਕੀਤਾ ਜਾਵੇ।
ਜੀ।
ਬੁਰਜ ਜਵਾਹਰ ਸਿੰਘ ਵਾਲੇ ਦੇ ਗੁਰੂ ਘਰ ਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਦੀ ਚੋਰੀ ਹੁੰਦੀ ਹੈ।
ਹੂੰ ਹੂੰ
ਚੋਰੀ ਹੋਣ ਤੋਂ ਬਾਅਦ ਫਿਰ ਸਿੱਖ ਭਾਈਚਾਰੇ ਨੂੰ ਚੁਣੌਤੀ ਦਿੱਤੀ ਜਾਂਦੀ ਹੈ। ਆਪਾਂ ਬੜੇ ਵਾਰੀ ਇਹ ਗੱਲ ਕੀਤੀ ਹੈ।
ਜੀ ਜੀ।
ਪਰ ਉਹਦਾ ਫਿਰ ਜਿਹੜਾ ਤੀਜੀ ਸਟੇਜ ਹੈ, ਤੀਜੀ ਸਟੇਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਅੰਗ ਹੈ ਉਹ ਉੱਥੇ ਦੀਆਂ ਗਲੀਆਂ ਦੇ ਵਿੱਚ ਖਿਲਾਰੇ ਜਾਂਦੇ ਆ, ਬਰਗਾੜੀ ਤੇ ਆਲੇ ਦੁਆਲੇ 'ਚ।
ਜੀ।
ਸਿੱਖ ਪ੍ਰਚਾਰਕ ਨੂੰ ਇਕੱਠਿਆਂ ਕਰਦੇ ਆ, ਇਕੱਠਿਆਂ ਕਰਕੇ ਲਿਜਾ ਕੇ ਉੱਥੇ ਪ੍ਰੋਟੈਸਟ ਕਰਦੇ ਆ ਕੋਟਕਪੂਰੇ 'ਚ। ਲਾਠੀ ਚਾਰਜ ਹੁੰਦਾ, ਫਿਰ ਬਹਿਬਲ ਕਲਾਂ 'ਚ ਗੋਲੀ ਚੱਲਦੀ ਹੈ, ਸਾਰਾ ਕੁਝ ਹੋ ਗਿਆ।
ਜੀ।
ਤੇ ਵੇਲੇ ਦੀ ਸਰਕਾਰ ਜਿਹੜੀ ਹੈਗੀ ਹੈ, ਇਹ ਮਾਮਲਾ ਸੀਬੀਆਈ ਦੇ ਸਪੁਰਦ ਕਰ ਦਿੰਦੀ ਹੈ। ਹਫ਼ਤੇ ਬਾਅਦ ਜਿਹੜੀ ਹੈਗੀ ਇੱਕ ਐਫਆਈਆਰ ਦਰਜ ਹੁੰਦੀ ਹੈ ਕਿ ਬਹਿਬਲ ਕਲਾਂ ਦੇ ਵਿੱਚ ਦੋ ਬੰਦੇ ਮਾਰੇ ਗਏ।
ਜੀ।
ਤੇ ਮਾਰਨ ਵਾਲੇ ਕੌਣ ਹੈ? ਕਿ ਪੁਲਿਸ ਸੀ, ਪਰ ਸੀ ਅਣਪਛਾਤੀ।
ਹੂੰ ਹੂੰ
ਪੁਲਿਸ ਦੀ ਪਛਾਣ ਨਹੀਂ ਹੁੰਦੀ, ਅਣਪਛਾਤੀ ਕਰਕੇ ਉਹਨੂੰ ਗੱਲ ਨੂੰ ਮਿੱਟੀ ਘੱਟੇ 'ਚ ਪਾਤਾ।
ਜੀ।
ਪੰਜ ਗਰਾਈਂ ਦੇ ਦੋ ਭਰਾ ਜਿਹੜੇ ਹੈਗੇ ਆ, ਉਹਨਾਂ ਨੂੰ ਚੱਕ ਕੇ ਲੈ ਗਈ ਪੁਲਿਸ।
ਹੂੰ ਹੂੰ
ਉਹਨਾਂ ਦੀ ਚੀਰ ਫਾੜ ਕੀਤੀ, ਉਹਨਾਂ ਤੋਂ ਜਬਰੀ ਇਕਬਾਲ ਕਰਾਉਣ ਦੀ ਕੋਸ਼ਿਸ਼ ਕੀਤੀ, ਨਹੀਂ। ਇੱਥੇ ਫਿਰ ਫੂਲਕਾ ਸਾਹਿਬ ਦੀ ਭੂਮਿਕਾ ਆ ਗਈ, ਉਹਨਾਂ ਨੂੰ ਪਤਾ ਲੱਗ ਗਿਆ, ਉਹਨਾਂ ਨੇ ਆ ਕੇ ਅਦਾਲਤ 'ਚ ਐਪਲੀਕੇਸ਼ਨ ਦਿੱਤੀ, ਉਹਨਾਂ ਨੂੰ ਪੇਸ਼ ਕਰਵਾਇਆ। ਉੱਥੇ ਆ ਕੇ ਦੇਖਿਆ ਕਿ ਤਾਂ ਜੋ ਕੁਝ ਕਲੇਮ ਕੀਤਾ ਜਾਂਦਾ ਪੁਲਿਸ ਕੋਲੋਂ ਗੱਲ ਹੀ ਹੈ ਨਹੀਂ।
ਜੀ।
ਉਹ ਬੰਦੇ ਡਿਸਚਾਰਜ ਹੋ ਗਏ, ਚਲੋ ਉਹਨਾਂ ਦਾ ਕੁਝ ਛੁਟਕਾਰਾ ਹੋਇਆ ਤੇ ਪਤਾ ਲੱਗਿਆ ਕਿ ਉਹਨਾਂ ਦੇ ਵਿੱਚੋਂ ਇੱਕ ਮੁੰਡਾ ਹਾਲੇ ਵੀ ਅਪਾਹਜ ਹੈ।
ਜੀ।
ਉਹਦੀ ਜਿਹੜੀ ਬੈਕਬੋਨ ਹੈ, ਜਿਹਨੂੰ ਆਪਾਂ ਰੀੜ੍ਹ ਦੀ ਹੱਡੀ ਕਹਿ ਦਿੰਦੇ ਆ, ਉਹ ਕੁਝ ਪ੍ਰਭਾਵਿਤ ਹੋਈ ਹੈ।
ਹੂੰ ਹੂੰ
ਇਹ ਸਾਰਾ ਕੁਝ ਹੋ ਗਿਆ ਤੇ ਇਹਦੇ ਨਾਲ ਹੀ ਫਿਰ ਤੁਸੀਂ ਇਹ ਦੇਖੋ ਕਿ ਜਦੋਂ 2017 ਵਾਲੀਆਂ ਚੋਣਾਂ ਹੁੰਦੀਆਂ, ਉਸ ਵੇਲੇ ਇੱਕ ਬੰਬ ਧਮਾਕਾ ਹੁੰਦਾ ਹੈ ਮੌੜ ਮੰਡੀ 'ਚ, ਜਿਹਦੇ ਵਿੱਚ ਪੌਣੀ ਦਰਜਨ ਦੇ ਕਰੀਬ ਸਮੇਤ ਬੱਚਿਆਂ ਦੇ ਲੋਕ ਮਰ ਜਾਂਦੇ ਹੈ।
ਜੀ। ਜੀ। ਹੂੰ ਹੂੰ
ਡੇਰਾ ਮੁਖੀ ਦਾ ਕੁੜਮ ਹੈ ਜਿਹੜਾ ਹਰਮੰਦਰ ਜੱਸੀ, ਉਹ ਭਾਵੇਂ ਉਹਦੇ 'ਚ ਬਚ ਜਾਂਦਾ, ਲੇਕਿਨ ਕੁਝ ਹੋਰ ਉਹਦੇ ਨਾਲ ਦੇ ਮਰ ਜਾਂਦੇ ਹੈ।
ਜੀ।
ਇਹ ਮਾਮਲਾ ਵੀ ਜਿਹੜਾ ਹੈਗਾ ਉਸ ਵੇਲੇ ਆਇਆ ਸੀ ਕਿ ਇਹ ਕਿਹਨੇ ਕਰਵਾਇਆ, ਕਿਹਨੇ ਨਹੀਂ ਕਰਵਾਇਆ। ਅਲਟੀਮੇਟਲੀ ਕੁਝ ਬੰਦੇ ਗ੍ਰਿਫਤਾਰ ਹੁੰਦੇ ਆ ਤੇ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਜਿੱਥੇ ਮੈਂ ਸਮਝਦਾ ਕਿ ਜਿਹੜੀ ਉਸ ਵੇਲੇ ਦੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਸੀ, ਇਹਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ।
ਹੂੰ ਹੂੰ
ਉਹਨਾਂ ਦੇ ਮੁਖੀ ਜਿਹੜਾ ਸੀਗਾ ਉਹ ਡੀਆਈਜੀ ਰਣਵੀਰ ਸਿੰਘ ਖੱਟੜਾ ਸੀ।
ਜੀ।
ਮੇਰੇ ਖਿਆਲ ਮੁਤਾਬਕ, ਜਿਹੜੀ ਮੇਰੀ ਸਮਝ ਹੈ, ਜੇ ਆਪਾਂ ਧਿਆਨ ਦੇਖੀਏ ਤਾਂ ਉਹ ਇੱਥੇ ਥੋੜੀ ਜਿਹੀ ਉਹ ਕੇਸ ਟਰੇਸ ਹੋ ਜਾਂਦਾ, ਜਿਹੜੇ ਬੰਦੇ ਅਸਲ ਜਿਹੜੇ ਹੈਗੇ ਦੋਸ਼ੀ, ਉਹਨਾਂ ਤੱਕ ਪੁਲਿਸ ਪਹੁੰਚ ਜਾਂਦੀ।
ਜੀ।
ਜੇ ਰਣਵੀਰ ਸਿੰਘ ਖੱਟੜਾ ਕਾਹਲੀ ਨਾ ਕਰਦਾ।
ਹੂੰ ਹੂੰ
ਕਈ ਵਾਰੀ ਪੁਲਿਸ ਅਫਸਰਾਂ ਨੂੰ ਇਹ ਹੁੰਦੀ ਹੈ ਕਿ ਬੱਲੇ ਬੱਲੇ ਖੱਟ ਲਈਏ, ਲੋਕ ਇਹ ਕਹਿਣ ਬੱਲਾ ਬੱਲੇ ਬੜਾ ਵੱਡਾ ਅਫਸਰ ਹੈ ਜੀ, ਇਹਨੇ ਤਾਂ ਬੜਾ ਸਾਰਾ ਕੁਝ ਲੱਭ ਲਿਆ।
ਜਿਨ੍ਹਾਂ ਬੰਦਿਆਂ ਨੇ ਕੋਈ ਮਾੜਾ ਮੋਟਾ ਕੰਮ ਕੀਤਾ ਸੀ, ਉਹ ਗੱਡੀ ਤਿਆਰ ਕੀਤੀ ਸੀ, ਜਿਹੜੀ ਗੱਡੀ ਦੇ ਵਿੱਚ ਉਹ ਸਾਰਾ ਕੁਝ ਫਿੱਟ ਕੀਤਾ ਹੋਇਆ ਸੀ, ਉਹਨਾਂ ਬੰਦਿਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਰਣਵੀਰ ਸਿੰਘ ਖੱਟੜਾ ਲੈ ਕੇ ਉਹਨਾਂ ਨੂੰ ਆ ਗਿਆ ਤਲਵੰਡੀ ਸਾਬੋ।
ਜੀ।
ਕਿਉਂਕਿ ਮੌੜ ਮੰਡੀ ਤਲਵੰਡੀ ਸਾਬੋ ਦੀ ਅਦਾਲਤ ਦੀ ਜੂਰੀਡਿਕਸ਼ਨ ਦੇ ਤਹਿਤ ਪੈਂਦੀ ਹੈ। ਉੱਥੇ ਲਿਆ ਕੇ ਉਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ, 164 ਦੇ ਦਵਾ ਦਵ ਬਿਆਨ ਕਰਵਾਤੇ ਤੇ ਨਾਲ ਦੀ ਨਾਲ ਹੀ ਜਿਹੜੀ ਹੈ ਅਖਬਾਰਾਂ ਵਾਲਿਆਂ ਨੂੰ, ਇੱਕ ਖਾਸ ਅਖਬਾਰ ਨੂੰ ਜਿਹੜੀ ਹੈਗੀ ਹੈ ਉਹਨੇ ਆਪਣੀ ਇੰਟਰਵਿਊ ਦੇ ਕੇ ਤੇ ਖਬਰ ਲਵਾਤੀ।
ਜੀ।
ਨਤੀਜਾ ਇਹ ਹੋਇਆ ਕਿ ਜਿਹੜੇ ਮੇਨ ਕਾਰਕ ਸੀ, ਜਿਨ੍ਹਾਂ ਨੇ ਉਹ ਗੱਡੀ ਤਿਆਰ ਕਰਵਾਈ, ਜਿਨ੍ਹਾਂ ਨੇ ਉਹਦੇ ਵਿੱਚ ਬੰਬ ਫਿੱਟ ਕਰਵਾਇਆ, ਉਹਨਾਂ ਬੰਦਿਆਂ ਨੂੰ ਨਾਲ ਦੀ ਨਾਲ ਹੀ ਡੇਰੇ ਵਾਲਿਆਂ ਨੇ ਪਾਸੇ ਕਰਤਾ। ਉਹ ਜਿਉਂਦੇ ਆ ਜਾਂ ਨਹੀਂ ਜਿਉਂਦੇ ਪਤਾ ਨਹੀਂ, ਲੇਕਿਨ ਉਹ ਬੰਦੇ ਗਾਇਬ ਅੱਜ ਤੱਕ।
ਜੀ।
ਉਹਨਾਂ ਦੇ ਵਿੱਚ ਇੱਕ ਨਾਂ ਕਾਲਾ, ਅੱਜ ਤੱਕ ਨਹੀਂ ਉਹ ਬੰਦਾ ਫੜਿਆ ਗਿਆ। ਜੇ ਮੇਰੇ ਖਿਆਲ ਮੁਤਾਬਕ ਉਦੋਂ ਇਹ ਚੀਜ਼ ਦਿਖਾਈ ਨਾ ਜਾਂਦੀ, ਇਹਦਾ ਦਿਖਾਵਾ ਨਾ ਕੀਤਾ ਜਾਂਦਾ, ਇਹਨਾਂ ਨੂੰ ਕਾਬੂ ਕੀਤਾ ਜਾਂਦਾ, ਕਾਬੂ ਕਰਕੇ ਇੰਟਰੋਗੇਟ ਕੀਤਾ ਜਾਂਦਾ ਤੇ ਚੰਦੀ ਸਾਹਿਬ ਬਹੁਤ ਕੁਝ ਸਾਹਮਣੇ ਆ ਜਾਂਦਾ ਸੀ।
ਬਿਲਕੁਲ ਜੀ।
ਮੈਂ ਇੱਥੇ ਹੁਣ ਤੁਹਾਨੂੰ ਮਿਸਾਲ ਦੇਣੀ ਚਾਹੁੰਦਾ ਕਿ ਪੁਲਿਸ ਦਾ ਇਰਾਦਾ ਹੋ ਜੇ ਨਾ, ਤਾਂ ਪੁਲਿਸ ਜਿਹੜੀ ਹੈਗੀ ਆ ਉਹ ਇੰਟਰੋਗੇਸ਼ਨ ਬਗੈਰ ਰਿਮਾਂਡ ਲਏ ਤੋਂ ਇੰਟਰੋਗੇਸ਼ਨ ਕਰਕੇ ਬਹੁਤ ਕੁਝ ਕੱਢ ਲੈਂਦੀ ਹੈ।
ਜੀ।
ਆਪਾਂ ਵੀ ਖਬਰ ਡਿਸਕਸ ਕੀਤੀ ਸੀ, ਸਾਡੇ ਸੱਜਣਾਂ ਨੇ ਵੀ ਸੁਣੀ ਹੋਣੀ ਹੈ, ਟੀਵੀ ਚੈਨਲਾਂ ਤੇ ਵੀ ਦੇਖੀ ਹੋ ਸਕਦੀ ਹੈ, ਅਖਬਾਰਾਂ 'ਚ ਵੀ ਪੜ੍ਹੀ ਹੋ ਸਕਦੀ ਹੈ। ਸਾਡੇ ਇੱਕ ਇਲਾਕੇ ਦੇ ਵਿੱਚੋਂ, ਇਸ ਇਲਾਕੇ ਦੇ ਵਿੱਚੋਂ ਇੱਕ ਡਰੱਗ ਇੰਸਪੈਕਟਰ ਫੜਿਆ ਸੀਗਾ, ਸਪੈਸ਼ਲ ਜਿਹੜਾ ਟਾਸਕ ਫੋਰਸ ਆ ਉਹਨਾਂ ਨੇ।
ਬਿਲਕੁਲ ਜੀ।
ਉਹ ਡਰੱਗ ਇੰਸਪੈਕਟਰ ਦੀ ਡਿਊਟੀ ਇਹ ਲੱਗੀ ਸੀਗੀ ਕਿ ਜਿਹੜੇ ਆ ਨਸ਼ਾ ਨੁਸ਼ਾ ਦਾ ਕਾਰੋਬਾਰ ਕਰਨ ਵਾਲੇ ਬੰਦੇ, ਆਪਾਂ ਇਹਨਾਂ ਨੂੰ ਰੋਕਣਾ ਹੈ। ਲੇਕਿਨ ਉਹ ਡਰੱਗ ਇੰਸਪੈਕਟਰ ਨੇ ਜਿਹੜੇ ਐਸਟੀਐਫ ਦੇ ਵਿੱਚ ਇੱਕ ਡੀਐਸਪੀ ਸੀ, ਉਹਦੇ ਨਾਲ ਗਿੱਟ ਪਿੱਟ ਕੀਤੀ। ਬੱਦੀ ਹਿਮਾਚਲ ਪ੍ਰਦੇਸ਼ ਦੇ ਵਿੱਚ ਜਿੱਥੇ ਡਰੱਗਸ ਬਣਦੀਆਂ, ਉੱਥੋਂ ਸਾਰਾ ਲੈਣ ਦੇਣ ਸ਼ੁਰੂ ਕੀਤਾ ਔਰ ਪੰਜਾਬ ਦੇ ਵਿੱਚ ਨਹੀਂ, ਉੱਤਰੀ ਭਾਰਤ ਦੇ ਵਿੱਚ ਉਹਨਾਂ ਨੇ ਇੱਕ ਸਪਲਾਈ ਚੈਨ ਬਣਾ ਕੇ ਤੇ ਉਹ ਸਾਰਾ ਸਿਸਟਮ ਹੈ ਜਿਹੜਾ ਸਮਗਲਰਾਂ ਦੇ ਨਾਲ ਮਿਲ ਕੇ, ਕੈਮਿਸਟਾਂ ਦੇ ਨਾਲ ਮਿਲ ਕੇ, ਜਿਹਨੂੰ ਅਸੀਂ ਕੈਮੀਕਲ ਨਸ਼ਾ ਕਹਿੰਦੇ, ਉਹ ਕੈਮੀਕਲ ਨਸ਼ਾ ਪੰਜਾਬ ਦੀਆਂ ਜੜ੍ਹਾਂ ਦੇ ਵਿੱਚ ਤੇਲ ਦੇਣ ਵਾਸਤੇ ਉਹਨਾਂ ਨੇ ਉਹ ਕੰਮ ਸ਼ੁਰੂ ਕਰਵਾਤਾ।
ਜੀ। ਬਿਲਕੁਲ ਜੀ।
ਇਹਦੀ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਕਿਸੇ ਨਾ ਕਿਸੇ ਤਰੀਕੇ ਸਪੈਸ਼ਲ ਜਿਹੜੀ ਹੈਗੀ ਹੈ ਟਾਸਕ ਫੋਰਸ, ਉਹਦੇ ਇੱਕ ਸਿਖਰਲੇ ਆਗੂ ਹੈ, ਨੰਬਰ 2 ਦੇ ਆਗੂ ਹੈ, ਜਿਨ੍ਹਾਂ ਦਾ ਨਾਮ ਨਿਲਭ ਕਿਸ਼ੋਰ ਹੈ। ਆਈਪੀਐਸ ਅਫਸਰ, ਏਡੀਜੀਪੀ। ਅੱਜ ਕੱਲ੍ਹ ਨਿਲਭ ਕਿਸ਼ੋਰ ਹੋਰਾਂ ਨੂੰ ਰਾਸ਼ਟਰਪਤੀ ਮੈਡਲ ਮਿਲਿਆ। ਤੁਸੀਂ ਦੇਖੋ ਨਾ, ਪੰਜਾਬ ਚੋਂ ਦੋ ਬੰਦਿਆਂ ਨੂੰ ਮਿਲਿਆ ਹੈ।
ਜੀ।
ਇੱਕ ਮਿੱਤਰ ਆਰ ਕੇ ਜੈਸਵਾਲ ਹੈ ਕਿ ਜਿਹੜੇ ਇੰਟੈਲੀਜੈਂਸ ਦੇ ਚੀਫ ਹੈ ਤੇ ਦੂਜੇ ਉਹ ਹੈ। ਨਿਲਭ ਕਿਸ਼ੋਰ ਹੋਰਾਂ ਨੂੰ ਜਾਣਕਾਰੀ ਮਿਲੀ, ਉਹਨਾਂ ਨੇ ਆਪਣਾ ਡੀਐਸਪੀ ਭੇਜਿਆ ਵੀ ਜਾ ਕੇ ਬੰਦੇ ਨੂੰ ਚੱਕ ਲਓ। ਲਓ ਜੀ, ਉਹ ਬੰਦਾ ਚੱਕ ਲਿਆ ਮੌੜ ਮੰਡੀ ਤੋਂ।
ਜੀ।
ਮੈਨੂੰ ਇਨਫੋਰਮੇਸ਼ਨ ਮਿਲ ਗਈ ਕੁਦਰਤੀ, ਉਹ ਡੀਐਸਪੀ ਸਾਹਿਬ ਮੈਨੂੰ ਵੀ ਜਾਣਦੇ ਸੀ, ਪਾਸੋਂ ਆਸੋਂ ਕਿਸੇ ਸੱਜਣਾ ਮਿੱਤਰਾਂ ਰਾਹੀਂ ਮੈਂ ਉਹਨਾਂ ਤੱਕ ਅਪਰੋਚ ਕੀਤੀ। ਪੁੱਛਿਆ ਮੈਂ ਉਹਨਾਂ ਨੂੰ ਵੀ ਇਹ ਜਿਹੜਾ ਬੰਦਾ ਤੁਸੀਂ ਚੱਕਿਆ ਠੀਕ ਹੈ? ਤਾਂ ਕਿਸੇ ਤੀਜੇ ਬੰਦੇ ਰਾਹੀਂ ਮੈਨੂੰ ਇਹ ਇਨਫੋਰਮੇਸ਼ਨ ਮਿਲ ਗਈ ਕਿ ਬੰਦਾ ਚੱਕ ਲਿਆ।
ਜੀ।
ਪਬਲਿਕ ਇੰਟਰਸਟ ਵਾਸਤੇ ਕਿਰਪਾ ਕਰਕੇ ਇਹਦੀ ਖਬਰ ਨਾ ਲਾਇਓ।
ਜੀ।
ਚੰਦੀ ਸਾਹਿਬ, ਜੋ ਮੈਨੂੰ ਜਾਣਕਾਰੀ ਮਿਲੀ ਹੈ ਕਿ ਉਸ ਬੰਦੇ ਨੂੰ ਗ੍ਰਿਫਤਾਰ ਕੀਤੇ ਤੋਂ ਬਗੈਰ ਉਹਦੀ ਸਿੰਪਲ ਪੁੱਛਗਿੱਛ ਕਰਕੇ ਤੇ ਉਹਦੇ ਤੋਂ ਕੀ ਕੁਝ ਬਰਾਮਦ ਕਰਵਾ ਲਿਆ, ਅਰਬਾਂ ਰੁਪਈਆਂ ਦੀ ਪ੍ਰਾਪਰਟੀ।
ਜੀ। ਵਾਹ ਜੀ ਵਾਹ।
ਅਰਬਾਂ ਰੁਪਈਆਂ ਦੀ ਪ੍ਰਾਪਰਟੀ ਪੰਜਾਬ, ਹਰਿਆਣਾ, ਦਿੱਲੀ, ਨੋਇਡਾ, ਇੱਥੋਂ ਤੱਕ ਕਿ ਵਿਦੇਸ਼ਾਂ ਦੇ ਵਿੱਚ ਵੀ।
ਜੀ।
ਤੇ ਸਾਰਾ ਜਿਹੜਾ ਨੈਟਵਰਕ ਇਕੱਠਾ ਕਰਕੇ ਜਿਹੜੇ ਅਸਲ ਬੰਦੇ ਸੀ, ਉਹਨਾਂ ਅਸਲ ਬੰਦਿਆਂ ਤੱਕ ਪਹੁੰਚ ਗਏ। ਈਵਨ ਜਿਹੜੇ ਡੀਐਸਪੀ ਨੂੰ ਪਿਛਲੇ ਸਾਲ ਭਗਵੰਤ ਸਿੰਘ ਮਾਨ ਨੇ ਸਨਮਾਨਿਤ ਕੀਤਾ ਸੀ ਕਿ ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ, ਉਹ ਵੀ ਭੁਲੇਖੇ 'ਚ ਲੈ ਲਿਆ, ਜੇ ਕੰਮ ਕਰਨ ਦਾ ਇਰਾਦਾ ਹੋਵੇ।
ਜੀ। ਬਿਲਕੁਲ ਜੀ।
ਇੱਕ ਮੈਂ ਮਿਸਾਲ ਦਿੱਤੀ ਹੈ ਕਿ ਜੇ ਉਸ ਵੇਲੇ ਉਹਨਾਂ ਬੰਦਿਆਂ ਨੂੰ ਪ੍ਰੋਪਰ ਤਰੀਕੇ ਦੇ ਨਾਲ ਅਦਾਲਤ 'ਚ ਪੇਸ਼ ਕਰਨ ਦੀ ਬਜਾਏ ਉਹਨਾਂ ਨੂੰ ਬਰਿਆਤ ਰੱਖ ਕੇ ਉਹਨਾਂ ਨੂੰ ਪੁੱਛ ਕੇ ਤੇ ਜਿਹੜਾ ਅਸਲ ਬੰਦਾ ਉੱਥੋਂ ਤੱਕ ਪਹੁੰਚਿਆ ਹੁੰਦਾ ਤੇ ਗੱਲ ਨਾ ਬਣਦੀ। ਪਰ ਹੁਣ ਆਪਾਂ ਅਸਲ ਗੱਲ ਦੇ ਉੱਤੇ ਆ ਜਾਈਏ। ਹੁਣ ਡੇਰਾ ਮੁਖੀ ਆ ਗਿਆ ਬਾਹਰ, ਪਰ ਆਹ ਸਾਰੇ ਕੇਸ ਹੈ ਜਿਹੜੇ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲਾ, ਚਾਹੇ ਉਹ ਮੌੜਾਂ ਵਾਲਾ ਮਾਮਲਾ ਹੈ ਤੇ ਜਿਹੜੀ ਹੈਗੀ ਹੈ ਸੈਂਕਸ਼ਨ ਮਿਲ ਚੁੱਕੀ ਹੈ, ਮੁਕੱਦਮਾ ਚਲਾਉਣਾ ਹੈ, ਦੋਸ਼ੀ ਮੰਨਿਆ ਗਿਆ ਹੈ, ਮੁਲਜ਼ਮ ਬਣਾ ਲਿਆ ਉਹਨੂੰ।
ਜੀ, ਬਿਲਕੁਲ ਜੀ।
ਲੇਕਿਨ ਅੱਜ ਤੱਕ ਰਾਮ ਰਹੀਮ ਤੋਂ ਪੁੱਛਗਿੱਛ ਨਹੀਂ ਕੀਤੀ। ਕਿਸੇ ਸਪੈਸ਼ਲ ਇਨਵੈਸਟੀਗੇਸ਼ਨ ਨੇ ਪੁੱਛਗਿੱਛ ਨਹੀਂ ਕੀਤੀ। ਸਾਰੇ ਬੈਠ ਕੇ ਆਪਦੀਆਂ ਪੂਰੀਆਂ ਆਪਦੀਆਂ ਆਪਦੀਆਂ ਥਾਪੀਆਂ ਮਾਰੀ ਜਾਂਦੇ ਆ, ਅਸੀਂ ਆਹ ਕਰਤਾ ਜੀ, ਅਸੀਂ ਆਹ ਕਰਤਾ, ਕਿਤਾਬਾਂ ਛਪਾਤੀਆਂ, ਫਲਾਨਾ ਕਰਤੀਆਂ। ਤਿੰਨ ਸਰਕਾਰਾਂ ਆਈਆਂ ਜੀ।
ਜੀ।
ਪਹਿਲੀ ਸਰਕਾਰ ਅਕਾਲੀ ਦਲ ਦੀ 12 ਤੋਂ ਲੈ ਕੇ 17 ਤੱਕ।
ਜੀ।
ਦੂਜੀ ਸਰਕਾਰ ਕਾਂਗਰਸ ਦੀ 17 ਤੋਂ ਲੈ ਕੇ 22 ਤੱਕ। 22 ਤੋਂ ਲੈ ਕੇ 3 ਸਾਲ ਇਹਨਾਂ ਦੇ ਟੱਪ ਕੇ 25 ਤੱਕ ਇਹ ਤਿੰਨ ਸਰਕਾਰਾਂ ਗਈ। ਤਿੰਨ ਸਰਕਾਰਾਂ ਦੇ ਵਿੱਚ ਕਿੰਨੇ ਅਫਸਰ ਹੈ ਪੰਜਾਬ ਪੁਲਿਸ ਦੇ ਕੋਲੇ, ਕਿੰਨੀਆਂ ਸਪੈਸ਼ਲ ਇਨਵੈਸਟੀਗੇਸ਼ਨ ਟੀਮਸ ਬਣੀਆਂ, ਲੇਕਿਨ ਕਿਸੇ ਵੀ ਟੀਮ ਨੇ ਅਜੇ ਤੱਕ ਰਾਮ ਰਹੀਮ ਦੀ ਪੁੱਛਗਿੱਛ ਨਹੀਂ ਕੀਤੀ ਜਿਹੜਾ ਮੇਨ ਦੋਸ਼ੀ ਹੈ।
ਜੀ।
ਇਹ ਤਾਂ ਹੁਣ ਜਿਹੜੀ ਪ੍ਰਦੀਪ ਕਲੇਰ ਦੀ ਸਟੇਟਮੈਂਟ ਹੈ ਕਿ ਜਿਹੜੀ ਸਾਜ਼ਿਸ਼ ਬਣੀ ਹੈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦੀ, ਡੇਰੇ 'ਚ ਬਣੀ ਸੀ।
ਬਿਲਕੁਲ ਜੀ।
ਰਾਮ ਰਹੀਮ ਤੇ ਜਿਹੜੀ ਹੈ ਹਨੀਪ੍ਰੀਤ ਨੇ ਸਾਨੂੰ ਹੁਕਮ ਦਿੱਤਾ ਤੇ ਅਸੀਂ ਉਹਨਾਂ ਨੂੰ ਲਾਗੂ ਕੀਤਾ। ਸੋ ਹੁਣ ਤੱਕ ਉਹਨੂੰ ਨਹੀਂ ਕਰਨੇ ਦਾ ਮਤਲਬ ਇਹ ਹੈ ਕਿ ਕੇਂਦਰ ਸਰਕਾਰ ਤਾਂ ਬਚਾਉਣ ਤੇ ਲੱਗੀ ਲੱਗੀ ਹੈ।
ਜੀ।
ਕੇਂਦਰ ਸਰਕਾਰ ਚਾਹੇ ਕਾਂਗਰਸ ਦੀ ਹੋਵੇ, ਚਾਹੇ BJP ਦੀ ਹੋਵੇ, ਜਿਹਨੂੰ ਅਸੀਂ ਡੀਪ ਸਟੇਟ ਕਹਿ ਦਿੰਦੇ ਹਾਂ, ਲੇਕਿਨ ਪੰਜਾਬ ਦੀ ਜਿਹੜੀ ਸਟੇਟ ਹੈ, ਪੰਜਾਬ ਦੀਆਂ ਸਰਕਾਰਾਂ, ਮੈਂ ਤਿੰਨ ਪਾਰਟੀਆਂ ਦੀ ਗੱਲ ਇਸ ਕਰਕੇ ਕਰਦਾ ਕਿ ਮਾਨਸ ਸਾਰੇ ਚੰਗੇ, ਭਲਾ ਮਾਨਸ ਕੋਈ ਵੀ ਨਹੀਂ, ਕਿਸੇ ਨੇ ਵੀ ਨਹੀਂ ਕੱਖ ਕੀਤਾ। ਜੇ ਚਾਹੁੰਦੇ ਤਾਂ ਹੁਣ ਤੱਕ ਹੁੰਦਾ। ਤੇ ਹੁਣ ਉਹ 12ਵੀਂ ਵਾਰੀ ਜੀ ਬਾਹਰ ਆ ਗਿਆ। ਔਰ ਜਿਹੜਾ ਹੁਣ 12ਵੀਂ ਵਾਰੀ ਬਾਹਰ ਆਇਆ ਨਾ, ਤੇ 12ਵੀਂ ਵਾਰ ਦਾ ਤੁਸੀਂ ਇਹ ਦੇਖੋ ਕਿੱਥੇ ਲਿਆਂਦਾ ਗਿਆ ਉਹਨੂੰ।
ਜੀ।
ਪਹਿਲਾਂ ਜਿੱਦੇ ਦੀ ਉਹਨੂੰ ਸਜ਼ਾ ਹੋਈ ਹੈ, ਉਹ ਕਦੇ ਵੀ ਜਿਹੜਾ ਹਰਿਆਣੇ 'ਚ ਨਹੀਂ ਆਇਆ ਸੀ। ਸੁਨਾਰੀਆ ਜੇਲ੍ਹ ਚੋਂ ਬਾਹਰ ਨਿਕਲਦਾ, ਸਿੱਧਾ ਬਰਨਾਵਾ ਜਿਹੜਾ ਹੈਗਾ ਯੂਪੀ ਵਾਲਾ ਡੇਰਾ, ਉੱਥੇ ਜਾਂਦਾ, ਉੱਥੇ ਜਾ ਕੇ ਮਿਲਦਾ ਮੁਲਦਾ ਲੋਕਾਂ ਨੂੰ।
ਜੀ।
ਐਤਕੀ ਕਿਉਂਕਿ ਹਰਿਆਣੇ ਦੇ ਨਾਲ ਹੈ ਦਿੱਲੀ ਤੇ ਇੱਥੇ ਚੋਣਾਂ ਹੁੰਦੀਆਂ, ਉਹਨੂੰ ਹੁਣ ਜਿਹੜਾ ਹੈਗਾ 10 ਦਿਨ ਉਹ ਰਹੂਗਾ ਇੱਕ ਮਹੀਨੇ ਦੇ ਵਿੱਚ ਉਹ ਇੱਥੇ ਸਿਰਸੇ ਦੇ ਵਿੱਚ।
ਬਿਲਕੁਲ ਜੀ।
ਔਰ 20 ਦਿਨ ਰਹੂਗਾ ਬਰਨਾਵੇ ਦੇ ਵਿੱਚ। ਤੇ ਇਸ ਅਰਸੇ ਦੇ ਦੌਰਾਨ ਉਹਨੇ ਅਪੀਲ ਜੀ ਕਰਤੀ ਆਪਣੇ ਅਨੁਆਈਆਂ ਨੂੰ ਕਿ ਤੁਸੀਂ ਨਾ ਆਇਓ, ਪਰ ਕਿਉਂਕਿ ਵੋਟਾਂ ਵਾਲੀ ਮਸ਼ੀਨ ਹੈ, ਦਿੱਲੀ ਦੀਆਂ ਚੋਣਾਂ ਚੱਲਦੀਆਂ।
ਬਿਲਕੁਲ ਜੀ।
ਦਿੱਲੀ ਦੀਆਂ ਚੋਣਾਂ ਦੇ ਵਿੱਚ ਇੱਕ ਸਿੱਧੀ ਟੱਕਰ ਆਮ ਆਦਮੀ ਪਾਰਟੀ ਦੀ ਤੇ BJP ਦੀ।
ਉਸ ਸਿੱਧੀ ਟੱਕਰ ਦੇ ਵਿੱਚ, ਜਿਵੇਂ ਕਹਿੰਦੇ ਹੁੰਦੇ ਨੇ, ਡੁੱਬਦੇ ਨੂੰ ਤਿਨਕੇ ਦਾ ਸਹਾਰਾ, ਚੰਦੀ ਸਾਹਿਬ, ਇੱਕ ਇੱਕ ਵੋਟ ਸਹਾਈ ਹੈ।
ਬਿਲਕੁਲ।
ਸੋ ਉਹ ਵੋਟਾਂ ਲੈਣ ਵਾਸਤੇ ਇਹ ਪਾਪੜ ਵੇਲੇ ਤੇ ਇਹ ਤੋਂ ਬਾਅਦ ਹਰਿਆਣੇ ਦੇ ਵਿੱਚ ਲੋਕਲ ਬਾਡੀ ਦੀਆਂ ਚੋਣਾਂ ਹੁੰਦੀਆਂ, ਫਿਰ ਲੋੜ ਉੱਥੇ ਵੀ ਹੈ।
ਜੀ।
ਸਵਾਲ ਇਹ ਪਹਿਲਾਂ ਹੁੰਦਾ ਕਿ ਜਦੋਂ ਕਿਤੇ ਵੋਟ ਹੁੰਦੀ ਹੈ ਉੱਤਰੀ ਭਾਰਤ ਦੇ ਵਿੱਚ, ਇਲੈਕਸ਼ਨ ਹੁੰਦੀ ਹੈ, ਉਦੋਂ ਹੀ ਇਹਨੂੰ ਕਿਉਂ ਮਿਲਦੀ ਹੈ? ਉਹਨਾਂ ਦੇ ਜਿਹੜੇ ਹੈਗੇ ਆ, ਮੈਂ ਐਡਵੋਕੇਟ ਸਾਹਿਬ ਬੋਲਦੇ ਦੇਖੇ ਸੀ, ਉਹ ਕਹਿੰਦੇ ਜੀ ਇਹ ਕਾਨੂੰਨ ਹੈ, ਸਾਰਿਆਂ ਨੂੰ ਮਿਲਦੀ ਹੈ। ਬਿਲਕੁਲ ਕਾਨੂੰਨ ਹੈ, ਕਾਨੂੰਨ ਮੁਤਾਬਕ ਮਿਲ ਸਕਦੀ ਹੈ। ਪਰ ਸਵਾਲ ਇਹ ਪਹਿਲਾਂ ਹੁੰਦਾ ਵੀ ਜੇ ਉਹਨਾਂ ਵਾਸਤੇ ਕਾਨੂੰਨ ਹੈ ਤੇ ਬੰਦੀ ਸਿੰਘਾਂ ਵਾਸਤੇ ਕਾਨੂੰਨ ਕਿਉਂ ਨਹੀਂ?
ਬਿਲਕੁਲ ਜੀ।
ਜਿਹੜੇ ਆਪਦੀਆਂ ਸਜ਼ਾਵਾਂ ਪੂਰੀਆਂ ਕਰੀ ਬੈਠੇ, ਉਹਨਾਂ ਵਾਸਤੇ ਕਾਨੂੰਨ ਕਿਉਂ ਨਹੀਂ? 5-500 ਬੰਦੇ ਦਾ, 5-500 ਕਤਲਾਂ ਦੇ ਕੇਸਾਂ ਨੂੰ ਇੱਕੋ FIR 'ਚ ਮੱਲ ਦਿੱਤਾ ਜਾਂਦਾ ਹੈ, ਉੱਥੇ ਕਾਨੂੰਨ ਕਿਉਂ ਨਹੀਂ?
ਜੀ।
ਜਿੱਥੇ ਘੱਟ ਗਿਣਤੀਆਂ ਦਾ ਮਾਮਲਾ ਆ ਜਾਂਦਾ, ਉੱਥੇ ਕਾਨੂੰਨ ਕਿਉਂ ਨਹੀਂ? ਕਿੰਨਾ ਜਿਹੜਾ ਹੈਗਾ ਤੁਸੀਂ ਜਿਹੜਾ ਭਾਰਤ ਦੇ ਵਿੱਚ ਮੁਸਲਮਾਨਾਂ ਦਾ ਘਾਣ ਕੀਤਾ, ਤੁਸੀਂ ਸਿੱਖਾਂ ਦਾ ਘਾਣ ਕਰੀ ਜਾਂਦੇ ਹੋ, ਉਹਨਾਂ ਵਾਸਤੇ ਕਾਨੂੰਨ ਕੋਈ ਨਹੀਂ ਤੇ ਇਧਰ ਕਾਨੂੰਨ ਹੈ।
ਜੀ।
ਮੈਂ ਕਿਸੇ ਭਾਈਚਾਰੇ ਦੇ ਵਿਰੋਧ ਵਿੱਚ ਨਹੀਂ, ਅਸੀਂ ਮਨੁੱਖਤਾ ਦੇ ਵਿੱਚ ਵਿਸ਼ਵਾਸ ਰੱਖਣ ਵਾਲੇ ਬੰਦੇ ਹਾਂ।
ਜੀ।
ਲੇਕਿਨ ਜੇ ਟਾਰਗੇਟ ਕੀਤਾ ਜਾਵੇ ਘੱਟ ਗਿਣਤੀਆਂ ਨੂੰ ਤੇ ਉਹਨਾਂ ਦੇ ਦੁਸ਼ਮਣਾਂ ਦੇ ਨਾਲ ਵਿਸ਼ੇਸ਼ ਜਿਹੜਾ ਵਰਤਾਓ ਕੀਤਾ ਜਾਵੇ, ਚੰਦੀ ਸਾਹਿਬ, ਫਿਰ ਗੱਲ ਕਰਨ ਦੀ ਬਣਨੀ, ਇਸ ਕਰਕੇ ਸਾਨੂੰ ਇਹ ਗੱਲਾਂ ਕਰਨੀਆਂ ਪੈ ਰਹੀਆਂ ਜੀ।